ਹੈਂ ਵੇ, ਕਿੱਧਰ ਨੂੰ ਤੁਰਿਆ ਜਾਨਾ? ਇੱਥੇ ਆ ਮੇਰੇ ਲਾਗੇ।
ਹਾਂਜੀ ਦੀਦੀ।
ਇੱਥੇ ਬਹਿ ਜਰਾ ਕਿ ਫਿਰ ਦੱਸਣੀ ਆ।
ਹਾਂਜੀ।
ਵੇ ਮੇਰੀ ਗੱਲ ਸੁਣ, ਕਿੰਨਾ ਕੁ ਚਿਰ ਅੱਖਾਂ ਮੀਟ ਕੇ ਰੱਖੇਗਾ? ਹੈਂ?
ਹੁਣ ਕੀ ਹੋ ਗਿਆ?
ਵੇ ਕੁਛ ਨਹੀਂ ਹੋਇਆ, ਥੇ ਹੋ ਗਿਆ ਤੁਹਾਡੇ ਘਰ ਦਾ ਥੇ। ਰੱਬ ਵਰਗਾ ਸੀ ਤੇਰਾ ਭਰਾ, ਤਾਂ ਬੇੜਾ ਗਰਕ ਕਰਤਾ ਤੇਰੀ ਘਰ ਦੀ ਨੇ। ਅਜੇ ਮੈਨੂੰ ਪੁੱਛਣ ਡਿਆ ਕੀ ਹੋਇਆ ਵਾ? ਤੈਨੂੰ ਉਹਦੀਆਂ ਕਰਤੂਤਾਂ ਦਾ ਪਤਾ ਨਹੀਂ ਲੱਗਾ?
ਉਹ ਹੁਣ ਨਵਾਂ ਕੀ ਹੋ ਗਿਆ?
ਲੈ
ਉਹ ਦੱਸੋਗੇ ਸਹੀ ਕੋਈ ਗੱਲ, ਕੀ ਗੱਲ ਹੋਈ ਹੁਣ?
ਦੱਸ ਦਿੰਨੀ ਆ, ਤੇਰੀਆਂ ਅੱਖਾਂ ਤੇ ਜਿਹੜੀ ਪੱਟੀ ਚੜੀ ਆ ਨਾ, ਇਹ ਲਾਉਣੀ ਪੈਣੀ ਆ ਹੁਣ। ਜਿੰਨਾ ਚਿਰ ਮੈਂ ਲਾਈ ਨਾ ਨਾ, ਤੈਨੂੰ ਅਕਲ ਨੀ ਗੀ ਆਉਣੀ। ਘਰ ਦੀ ਦੇ ਮਗਰ ਲੱਗਾ ਤੂੰ ਜਿਹੜਾ।
ਬੁਝਾਰਤਾਂ ਕਾਹਦੇ ਵਾਸਤੇ ਪਾਈ ਜਾਣ ਡੇ ਹੋ? ਸਿੱਧੀ ਗੱਲ ਦੱਸੋ ਮੈਨੂੰ ਕੀ ਹੈਗੀ ਆ।
ਬੁਝਾਰਤਾਂ ਪਾਉਣ ਦਾ ਨਾ ਮੈਨੂੰ ਸ਼ੌਂਕ ਨੀਗਾ। ਸੁਣ ਲਾ ਫਿਰ ਸੱਚਾਈ। ਮੈਂ ਵੀਰ ਨੂੰ ਲੈ ਕੇ ਗਈ ਨਾ ਡਾਕਟਰ ਕੋਲ, ਤੇ ਉਹਨੇ ਬੰਬੇ ਘੱਲੀ ਰਿਪੋਰਟ।
ਹਾਂਜੀ।
ਉਹ ਰਿਪੋਰਟ ਆਉਣੀ ਸੀ ਇੱਕ ਦੋ ਦਿਨ ਦੇ ਵਿੱਚ ਹੀ। ਤੇ ਤੇਰੀ ਘਰ ਦੀ ਦੀ ਕਰਤੂਤ ਵੇਖ ਲਾ, ਥਾਂ ਹੂੰਝਦੀ ਹੂੰਝਦੀ ਨੇ ਰਿਪੋਰਟ ਕਿਤੇ ਡਾਕੀਆ ਸੁੱਟ ਗਿਆ। ਇਹਨੇ ਚੁੱਕ ਕੇ ਤੇ ਡਸਟਬਿਨ ਅੰਦਰੋਂ ਲਿਆ ਕੇ ਤੇ ਅੱਗ ਲਾਤੀ ਉਹਨੂੰ। ਹੈਂ, ਜੇ ਇਹਦੇ ਦਿਲ 'ਚ ਕਾਲਖ ਨੀਗੀ, ਇਹਦੇ ਢਿੱਡ 'ਚ ਮੈਲ ਨੀਗੀ, ਤੇਰੇ ਕਰਤੂਤ ਇਹਨੇ ਕਿਉਂ ਕੀਤੀ?
ਤੇ ਤੁਹਾਡੇ ਕੋਲ ਕੀ ਪ੍ਰੂਫ ਆ ਗਈ ਉਹ ਰਿਪੋਰਟ ਉਹਨੇ ਸਾੜੀ ਆ?
ਅੱਛਾ, ਹੁਣ ਤੈਨੂੰ ਪ੍ਰੂਫ ਚਾਹੀਦੇ ਆ, ਯਕੀਨ ਕੋਈ ਨਹੀਂ ਤੈਨੂੰ? ਹੈਂ?
ਉਹ ਯਕੀਨ ਕੀ, ਜਿੱਦਾਂ ਤੁਸੀਂ ਨਾਂ ਲਾਉਣ ਡੇ ਹੋ, ਜਾਂ ਤਾਂ ਮੈਨੂੰ ਦੱਸੋ ਕਿ ਕਿੱਥੇ ਸਾੜੀ ਰਿਪੋਰਟ ਉਹਨੇ। ਉਹ ਥਾਂ ਹੋਈਂਦੀ ਹੋਈਂਦੀ ਨੇ ਜਿਹੜੇ ਉੱਥੇ ਕਾਗਜ਼ ਹੈਗੇ ਉਹ ਸਾੜ ਤੇ ਹੋਣੇ ਉਹਨੇ ਉਦਾਂ ਹੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸਬੂਤ ਵੀ ਹੈਗੇ ਆ। ਸਬੂਤ ਹੈਗੇ ਤਾਂ ਹੀ ਤਾਂ ਆਪਾਂ ਗੱਲ ਕਰਨ ਲੱਗੇ ਆ। ਨਹੀਂ ਤੇ ਤੂੰ ਮੰਨਣਾ, ਤੂੰ ਤੇ ਇਹੋ ਜਿਹਾ ਦੇ ਪਿੱਛੇ ਲੱਗਾ ਵੀ ਗੱਲ ਨਹੀਂ ਕਰਨ ਵਾਲੀ। ਤੈਨੂੰ ਤਾਂ ਅੱਖੀਂ ਵੇਖ ਕੇ ਯਕੀਨ ਨੀ ਗਾ ਆਉਣ ਡਿਆ।
ਉਹ ਨਾਲੇ ਜੇ ਡਾਕੀ ਆਇਆ ਸੀ, ਉਹਨੇ ਫੋਨ ਵੀ ਕਰਨਾ ਸੀ ਨਾ, ਏਦਾਂ ਹੀ ਸੁੱਟ ਗਿਆ ਰਿਪੋਰਟ ਉਹ ਵੀ।
ਫੋਨ ਕੱਲ ਹੀ ਕਰਨਾ ਸੀਗਾ, ਜਦੋਂ ਘਰ ਦਾ ਪਤਾ ਹੋਏ ਵੀ ਇਹਨਾਂ ਦੀ ਆ ਤਾਂ ਉਹਨੇ ਸੁੱਟ ਕੇ ਜਾਣੀ ਸੀਗੀ, ਜਦੋਂ ਨਹੀਂ ਗੇਟ ਖੁੱਲਾ।
ਉਹ ਕਈ ਵਾਰੀ ਹੁੰਦਾ ਵਾ ਕਿ ਬੰਦਾ ਫੋਨ ਕਰ ਦਿੰਦਾ ਵਾ ਵੀ ਤੁਹਾਡੀ ਰਿਪੋਰਟ ਆਈ, ਆ ਕੇ ਲੈ ਜਾਓ, ਜਾਂ ਮੈਂ ਘਰੇ ਫੜਾ ਦਾਂ।
ਵੇ ਬਹੁਤੀਆਂ ਗੱਲਾਂ ਨਾ ਕਰ, ਸਬੂਤ ਵੀ ਦੇ ਦਿੰਨੇ ਤੈਨੂੰ। ਵੱਡੀ ਭਾਬੀ ਨੇ ਰਿਕਾਰਡਿੰਗ ਕਰਾਈ ਕੈਮਰਿਆਂ ਦੀ, ਕੈਮਰੇ ਲੱਗੇ ਆ ਨਾ ਤੁਹਾਡੇ ਘਰ 'ਚ?
ਹਾਂਜੀ।
ਉਹ 'ਚ ਸਾਫ਼-ਸਾਫ਼ ਦਿਖਣ ਡਿਆ ਵਾ, ਰਿਪੋਰਟ ਚੁੱਕ ਕੇ ਫਿਰ ਇਹਨੇ ਗੱਲਾਂ ਕੀਤੀਆਂ ਹੈ ਵੀ ਇਹ ਸੁਖਜਿੰਦਰ ਦੀ ਆ। ਹੁਣ ਮੈਂ ਇਹ ਰਿਪੋਰਟ ਰਹਿਣ ਨਹੀਂ ਦੇਣੀ, ਇਹਦਾ ਨਾਮੋ ਨਿਸ਼ਾਨ ਮਿਟਾ ਦੇਣਾ। ਇਹਨੇ ਫੜ ਕੇ ਫਿਰ ਬਾਹਰ ਜਾ ਕੇ ਅੱਗ ਲਾਈ। ਅੱਗ ਲਾਈ ਦੀ ਰਿਕਾਰਡਿੰਗ ਵਿੱਚ ਆਉਣ ਡਈ ਸਾਰੀ, ਸਭ ਕੁਝ ਆਉਣ ਡਿਆ ਵਾ। ਹੋਰ ਤੁਹਾਨੂੰ ਕਿਹੜੇ ਸਬੂਤ ਚਾਹੀਦੇ ਆ? ਹੁਣ ਤੂੰ ਦੱਸ, ਹੁਣ ਤੂੰ ਕਰ ਫੈਸਲਾ ਵੀ ਕੀ ਕਰਨਾ ਈ ਇਹਦਾ। ਤੂੰ ਆਂਦਾ ਸੀ ਨਾ ਮੈਨੂੰ ਵੀ ਮੈਂ ਦਊਂਗਾ ਸਜ਼ਾ ਇਹਨੂੰ।
ਪਹਿਲਾਂ ਮੈਨੂੰ ਨਾ ਰਿਕਾਰਡਿੰਗ ਵੇਖ ਲੈਣ ਦਿਓ, ਮੈਨੂੰ ਵੀਡੀਓ ਵੇਖ ਲੈਣ ਦਿਓ, ਜਿਹੜੀਆਂ ਉਹਨੇ ਗੱਲਾਂ ਕਹੀਆਂ ਨਾ ਮੈਨੂੰ ਉਹ ਵੀ ਸੁਣ ਲੈਣ ਦਿਓ ਯਾਰ। ਜੇ ਤੇ ਮੈਨੂੰ ਲੱਗਾ ਕਿ ਇਹਨੇ ਸਾਰਾ ਕੰਮ ਕੀਤਾ ਵਾ ਤੇ ਉਦੋਂ ਇਹਦਾ ਆਖਰੀ ਦਿਨ ਹੋਊਗਾ ਇਹ ਘਰ 'ਚ।
ਕੋਈ ਗੱਲ ਨਹੀਂ, ਚੱਲ ਠੀਕ ਆ, ਆਪਣੀ ਜ਼ੁਬਾਨ ਤੇ ਰਵੀਂ ਹੁਣ। ਤੇ ਜੇ ਹੁਣ ਆਪਣੀ ਜ਼ੁਬਾਨ ਤੋਂ ਮੁੱਕਰਿਆ ਨਾ ਤੇ ਫੇਰ ਵੇਖੀ, ਫਿਰ ਸਜ਼ਾ ਅਸੀਂ ਦੇਣੀ ਇਹਨੂੰ।
ਬਿਲਕੁਲ। ਨਹੀਂ, ਮੈਂ ਕਿਹੜੀ ਗੱਲ ਮੁੱਕਰਨਾ ਵਾ?
ਆਹ ਮੁੱਕਰਨਾ ਨਹੀਂ ਤੂੰ।
ਮੇਰਾ ਵੀ ਤੇ ਇਹ ਘਰ ਹੀ ਆ।
ਜੇ ਤੇਰਾ ਘਰ ਹੁੰਦਾ ਨਾ, ਇੱਥੋਂ ਤੱਕ ਨਾ ਹੀ ਨੌਬਤ ਆਉਂਦੀ। ਕਿੰਨਾ ਪਿਆਰ ਸੀ ਤੁਹਾਡਾ ਭਰਾਵਾਂ ਭਰਾਵਾਂ ਦਾ। ਵੇ ਤੈਨੂੰ ਤਾਂ ਉਹਦੇ ਲਾਗੇ ਬਹਿਣ ਵੀ ਨੀ ਦਿੰਦੀ ਹੁਣ। ਤੇਰੀ ਜੁਰਤ ਵਾ ਕਿਤੇ ਉਹਦੇ ਲਾਗੇ ਬਹਿ ਵੀ ਜਾਵੇਂ, ਉਹਦਾ ਹਾਲ ਵੀ ਪੁੱਛ ਲੈ? ਉਹਦੇ ਪੁੱਛੇ ਤੋਂ ਬਗੈਰ ਤੇ ਜਾਂਦਾ ਹੀ ਨਹੀਂ ਕਿਤੇ ਤੂੰ।
ਉਹ ਤੁਹਾਨੂੰ ਨੀਗਾ ਪਤਾ, ਉਹ ਤੁਸੀਂ ਤੇ ਹੁਣ ਆਏ ਹੋ, ਤੁਹਾਨੂੰ ਨੀਗਾ ਪਤਾ ਪਹਿਲਾਂ ਵੀ ਕੀ ਗੱਲਾਂ ਬਾਤਾਂ ਹੋਈਆਂ ਘਰ ਦੇ ਵਿੱਚ।
ਕੋਈ ਗੱਲਾਂ ਨਹੀਂ ਹੋਈਆਂ, ਮੈਨੂੰ ਸਾਰਾ ਹੀ ਪਤਾ, ਮੈਂ ਇੱਥੇ ਰਹਿੰਦੀ ਰਹੀ ਆ। ਹੈਂ, ਕਿੰਨਾ ਵਧੀਆ ਮਾਹੌਲ ਹੁੰਦਾ ਸੀ ਸਾਡੇ ਘਰ ਦਾ, ਸਾਰੇ ਜੀ ਕਿਤੇ ਹਸੂ ਹਸੂ ਕਰਦੇ ਹੁੰਦੇ ਸੀ।
ਉਹ ਤੁਹਾਡੇ ਆਉਣ ਤੋਂ ਪਹਿਲਾਂ ਨਾ ਬੜਾ ਵਧੀਆ ਸਿਸਟਮ ਠੀਕ ਹੋ ਗਿਆ ਸੀ।
ਸਾਰੇ ਵਧੀਆ ਰਹਿਣ ਲੱਗ ਪਏ ਸੀ।
ਫੇਰ?
ਜੇ ਉਹਦੇ ਬਾਅਦ ਚ ਤੁਸੀਂ ਆਏ ਹੋ, ਬਾਅਦ ਚ ਪਤਾ ਨਹੀਂ ਕੀ ਗੱਲਾਂ ਬਾਤਾਂ ਹੋ ਗਈਆਂ ਫੇਰ।
ਅੱਛਾ, ਮੇਰੇ ਆਉਣ ਦਾ ਦੁੱਖ ਹੋ ਗਿਆ ਹੁਣ ਤੈਨੂੰ ਵੀ ਮੇਰੇ ਆਉਣ ਕਰਕੇ ਘਰ ਚ ਪੁਆੜੇ ਪਏ ਆ।
ਉਹ ਨਹੀਂ, ਦੁੱਖ ਵਾਲੀ ਕੋਈ ਗੱਲ ਨਹੀਂ ਆ, ਤੁਹਾਡਾ ਵੀ ਘਰ ਹੀ ਆ। ਮੈਂ ਤੁਹਾਨੂੰ ਕਦੋਂ ਕਿਹਾ ਵਾ? ਤੁਸੀਂ ਉਲਟ ਪਾਸੇ ਗੱਲਾਂ ਲਈ ਜਾਂਦੇ ਜੀ।
ਮੇਰੀ ਗੱਲ ਸੁਣ, ਮੈਂ ਸੱਚੀਆਂ ਗੱਲਾਂ ਜੋ ਕਰ ਦਿੰਨੀ ਆ ਮੂੰਹ ਤੇ, ਮੈਂ ਤਾਂ ਬੁਰੀ ਲੱਗਨੀ ਆ। ਮੈਂ ਚੁੱਭਨੀ ਆ ਤੇਰੀ ਘਰ ਦੀ ਨੂੰ, ਬਥੇਰੀ ਜ਼ੁਬਾਨ ਚਲਾਉਂਦੀ ਆ ਮੇਰੇ ਗਾੜੀ ਵੀ, ਮੈਂ ਪਰਵਾਹ ਨਹੀਂ ਕਰਦੀ। ਮੈਨੂੰ ਤੇ ਇੱਥੋਂ ਤੱਕ ਕਹਿਤਾ ਇਹਨੇ ਵੀ ਜਾ ਆਪਣਾ ਘਰ ਜਾ ਕੇ ਸਾਂਭ। ਉਹ ਤੇ ਮੈਂ ਹੀ ਆ ਜਿਹੜੀ ਚੁੱਪ ਕਰਕੇ ਇੱਥੇ ਬੈਠੀ ਆ ਵੀ ਚੱਲ ਮੇਰਾ ਭਰਾ ਠੀਕ ਨੀਗਾ।
ਉਹ ਤੁਸੀਂ ਉਹਦੀਆਂ ਗੱਲਾਂ ਛੱਡੋ, ਤੁਸੀਂ ਮੈਨੂੰ ਰਿਕਾਰਡਿੰਗ ਤੇ ਵੀਡੀਓ ਦੱਸੋ ਜਿਹੜੀ ਹੈਗੀ ਆ, ਤੇ ਮੈਨੂੰ ਉਹਦੀ ਆਡੀਓ ਦੀ ਗੱਲ ਵੀ ਦੱਸੋ।
ਚੱਲ ਚੱਲ ਫਿਰ, ਚੱਲ ਤੈਨੂੰ ਹੁਣੇ ਦੱਸਨੀ ਆ, ਚੱਲ।
ਆਹੋ ਦੱਸੋ ਤੁਸੀਂ, ਮੈਂ ਵੇਖ ਲਾਂਗਾ ਫਿਰ, ਬਾਕੀ ਗੱਲ ਫੇਰ ਕਰਾਂਗੇ।
ਤੈਨੂੰ ਫੇਰ ਯਕੀਨ ਆਉਣਾ, ਤੈਨੂੰ ਏਦਾਂ ਯਕੀਨ ਨਹੀਂ ਆਉਣਾ। ਤੇਰਾ ਇਰਾਦਾ ਮੈਂ ਝੂਠ ਬੋਲਦੀ ਆ। ਚੱਲ ਹਾਂ ਜਰਾ ਕੁ।
ਨਹੀਂ ਦੀਪ,
ਕੀ ਗੱਲ ਬੜੇ ਤੁਸੀਂ ਹੁਣ ਕੀ ਹੋ ਗਿਆ?
ਹੁਣ ਹੁਣ ਕੀ ਨਵਾਂ ਜੱਬ ਪਾਤਾ ਮੇਰੇ ਖਿਆਲ?
ਕੀ ਬੋਲਣ ਨੇ ਤੁਸੀਂ? ਕੀ ਗੱਲ ਆ?
ਤੈਨੂੰ ਨਹੀਂ ਕੀ ਗੱਲ ਦਾ ਪਤਾ ਹੈਗਾ?
ਦੱਸੋ ਕਿਹੜੀ ਗੱਲ ਹੋ ਗਈ ਆ?
ਰਿਪੋਰਟ ਵਾਲੀ ਕੀ ਗੱਲ ਕੀਤੀ ਹੁਣ?
ਕਿਹੜੀ ਰਿਪੋਰਟ ਵਾਲੀ ਕਿਹੜੀ ਗੱਲ?
ਉਹ ਜਿਹੜੀ ਸਾੜੀ ਹੈ ਬਾਹਰ।
ਮੈਂ ਕਦੋਂ ਸਾੜੀ ਰਿਪੋਰਟ? ਆਹੋ ਲਾਤੀ ਹੋਣੀ, ਲੁੱਤੀ ਹੋਣ ਬਾਹਰ ਬੈਠੀਆਂ ਜਿਹੜੀਆਂ।
ਲੂਤੀ ਨਹੀਂ, ਉਹਨਾਂ ਦੇ ਵਿੱਚ ਕੋਈ ਨਾ ਕੋਈ ਹੈਗੀ, ਕੋਈ ਨਾ ਕੋਈ ਗੱਲਬਾਤ ਤਾਂ ਹੀ ਆ।
ਮੇਰੀ ਸੁਣੋ ਗੱਲ, ਆਪ ਤੇ ਅੰਦਰ ਵੜ ਕੇ ਬਹਿ ਜਾਂਦੀਆਂ, ਇਹਨਾਂ ਨੂੰ ਕੋਈ ਕੰਮ ਨਹੀਂ ਕੋਈ ਕਾਰ ਨਹੀਂ। ਬਾਹਰ ਗੋਡੇ ਗੋਡੇ ਖਲਾਰਾ ਪਿਆ ਸੀ, ਮੈਂ ਤੇ ਝਾੜੂ ਲਾਉਣੀ ਸੀ। ਉਹ ਰਿਪੋਰਟ ਥੋੜੋ ਸੀ, ਉਹ ਤੇ ਕੋਈ ਐਡਵਰਟਾਈਜ਼ਮੈਂਟ ਸੁੱਟ ਕੇ ਗਿਆ ਸੀ। ਤੁਹਾਨੂੰ ਪਤਾ ਅੱਜ ਕੱਲ ਸ਼ੁਰੂ ਕਰਦੇ ਘਰਾਂ ਘਰਾਂ ਚ ਸੁੱਟ ਦਿੰਦੇ ਆ ਤਿਉਹਾਰ ਜੇ।
ਤੈਨੂੰ ਲੱਗਦਾ ਚੇਤਾ ਭੁੱਲ ਗਿਆ? ਘਰ ਦੇ ਵਿੱਚ ਕੈਮਰੇ ਵੀ ਲੱਗੇ ਆ, ਉਹ ਵੀ ਰਿਕਾਰਡਿੰਗ ਵਾਲੇ।
ਉਹ ਕੈਮਰੇ 'ਚ ਕੀ ਇਹਨਾਂ ਨੂੰ ਕਿੱਦਾਂ ਪਤਾ ਕਿ ਉਹ ਰਿਪੋਰਟ ਹੀ ਆ? ਉਹ ਤੇ ਮੈਂ ਜਦੋਂ ਦੇਖਿਆ।
ਜਿਹੜੀ ਉਹਨਾਂ ਨੇ ਜੇ ਹਿਸਾਬ ਨਾਲ ਮੇਰੇ ਨਾਲ ਗੱਲ ਕੀਤੀ ਆ ਨਾ, ਜੇ ਹਿਸਾਬ ਨਾਲ ਮੇਰੇ ਨਾਲ ਲੜੇ ਆ, ਉਹਨਾਂ ਕੋਲ ਵੀਡੀਓ ਵੀ ਹੈਗੀ ਆ, ਉਹ ਤੇ ਕਹਿੰਦੇ ਆਡੀਓ ਵੀ ਹੈਗੀ ਆ।
ਮੇਰੀ ਸੁਣੋ ਗੱਲ, ਮੈਂ ਜਦੋਂ ਕਹਿੰਦੀ ਕਿ ਉਹ ਕੋਈ ਇਸ਼ਤਿਹਾਰ ਦੀ ਸੀ, ਫਿਰ ਇਹ ਤਾਂ ਮੇਰੇ ਮੰਨਣ ਹੀ ਨਹੀਂ ਦੇ, ਤੇ ਹੁਣ ਤੁਸੀਂ ਵੀ ਮੇਰੇ ਦੁਆਲੇ ਹੋ ਗਏ ਹੋ। ਨਾਲੇ ਮੇਰੀ ਸੁਣੋ ਗੱਲ, ਤੁਹਾਨੂੰ ਨਹੀਂ ਪਤਾ ਕਿ ਸਰਕਾਰੀ ਕੰਮ ਹੁੰਦੇ, ਜੇ ਡਾਕੀਆਂ ਨੇ ਆਣਾ ਕੁਛ ਰਿਪੋਰਟ ਦੇਣ ਆਣਾ, ਉਹਨੇ ਤਾਂ ਸਾਈਨ ਕਰਵਾ ਕੇ ਜਾਣੇ ਆ।
ਉਹ ਮੈਨੂੰ ਨਹੀਂ ਇਹ ਗੱਲ ਦਾ ਪਤਾ ਜੀ ਹੈਗਾ ਹੁਣ।
ਇਹਨਾਂ ਨੂੰ ਪੁੱਛੋ ਕਿ ਆਇਆ ਡਾਕੀਆ ਅੰਦਰ ਜਾਂ ਸਾਈਨ ਹੋਏ ਕਿਸੇ ਦੇ?
ਆਇਆ ਨਹੀਂ ਆਇਆ, ਮੈਨੂੰ ਨਹੀਂ ਇਹ ਗੱਲ ਦਾ ਪਤਾ।
ਇਹਨਾਂ ਨੇ ਨਾ ਗੱਲ ਚੱਕ ਲਈ ਆ, ਉਹ ਭਾਵੇਂ ਇਸ਼ਤਿਹਾਰ ਹੀ ਕੋਈ, ਤੇ ਇਹਨਾਂ ਨੇ ਗੱਲ ਚੱਕ ਲਈ ਆ ਕਿ ਇਹਨੇ ਰਿਪੋਰਟ ਸਾੜੀ।
ਹੁਣ ਜੋ ਕੁ ਹੋ ਗਿਆ ਵਾ ਨਾ, ਮੈਨੂੰ ਵੀਡੀਓ ਵੀ ਵਿਖਾਉਣ ਗਿਆ ਤੇ ਆਡੀਓ ਵੀ ਸੁਣਾਉਣ ਗਏ ਆ। ਜੇ ਕੋਈ ਗੱਲ ਵਿੱਚੋਂ ਨਿਕਲ ਆਈ ਨਾ, ਤੇਰਾ ਆਖਰੀ ਦਿਨ ਹੋਣਾ ਇਸ ਘਰ ਦੇ ਵਿੱਚ, ਮੈਂ ਤੈਨੂੰ ਦੱਸਦਾ।
ਅੱਛਾ, ਆਹੋ ਤੁਸੀਂ ਤੇ ਮੇਰੇ ਦੁਆਲੇ ਹੀ ਹੋਣਾ ਹੈ। ਉਹਨਾਂ ਨੇ ਕੀ ਪਤਾ ਕੋਈ ਰਿਕਾਰਡਿੰਗ ਕਰ ਲਈ, ਅੱਜ ਕੱਲ ਕਿੰਨਾ ਸਿਸਟਮ ਚੱਲਣ ਡਿਆ ਹੈਕਿੰਗ ਦਾ, ਕੀ ਪਤਾ ਕਿਹੜੀ ਵੀਡੀਓ ਬਣਾ ਲਈ ਹੋਊਗੀ।
ਜੇ ਤੈਨੂੰ ਡਰ ਹੋਊਗਾ ਤੇ ਫਿਰ ਹੀ ਉਹਨਾਂ ਕੋਈ ਰਿਕਾਰਡਿੰਗ ਬਣਾਈ ਆ।
ਠੀਕ ਹੈ, ਕੋਈ ਗੱਲ ਨਹੀਂ।
ਏਦਾਂ ਰਿਕਾਰਡਿੰਗਾਂ ਹੋ ਜਾਂਦੀਆਂ ਵਾ? ਜੇ ਤੂੰ ਕੋਈ ਇਹੋ ਜਿਹੀ ਗੱਲ ਬੋਲੀ ਹੋਊਗੀ ਤੇ ਫਿਰ ਹੀ ਆ ਨਾ।
ਇਹ ਗੱਲ ਨਾ ਮੈਂ ਜੀਵਨ ਦੀਦੀ ਨੂੰ ਵੀ ਕਹਿਤੀ ਸੀ, ਰਮਨ ਦੀਦੀ ਨੂੰ ਵੀ ਕਹਿਤੀ ਹੈ, ਤੇ ਮੰਮੀ ਨੂੰ ਕਿ ਕੋਈ ਇਸ਼ਤਿਹਾਰ ਵਾਲਾ ਇਸ਼ਤਿਹਾਰ ਸੁੱਟ ਕੇ ਗਿਆ ਸੀ। ਹੁਣ ਮੈਂ ਝਾੜੂ ਲਾਉਣੀ ਆ, ਕੋਈ ਅੱਗੇ ਆ ਜਾਊਗਾ ਕੋਈ ਕੱਖ ਜੇ ਤੇ ਮੈਨੂੰ ਹੁੰਜਣਾ ਹੀ ਆ, ਤੇ ਮੈਂ ਉਹਨੂੰ ਉੱਥੇ ਰਹਿਣ ਦੇਣਾ, ਆਪ ਦੇ ਅੰਦਰ ਵੜ ਕੇ ਬਹਿ ਜਾਂਦੀਆਂ ਸੀ।
ਜੇ ਹਿਸਾਬ ਨਾਲ ਉਹਨਾਂ ਨੇ ਦਾਅਵਾ ਕੀਤਾ ਨਾ, ਉਸ ਹਿਸਾਬ ਨਾਲ ਪੱਕਾ ਕੋਈ ਨਾ ਕੋਈ ਹੈਗਾ ਵਾ।
ਦਾਅਵਾ ਹੀ ਕਰਨ ਜੋਗੀਆਂ, ਹੋਰ ਇਹ ਕਰਨ ਕੀ ਜੋਗੀਆਂ? ਕੰਮ ਕਾਰ ਇਹਨਾਂ ਨੂੰ ਕੋਈ ਪਤਾ ਨਹੀਂ, ਤੇ ਇਹੋ ਜਿਹੀਆਂ ਗੱਲਾਂ ਵੱਲ ਬੜਾ ਧਿਆਨ ਰਹਿੰਦਾ ਹੈ।
ਮੈਨੂੰ ਕਿਸੇ ਗੱਲ ਦਾ ਨਹੀਂ ਉਹ ਪਤਾ। ਮੈਂ ਤੈਨੂੰ ਦੱਸਾਂ, ਜੇ ਕੋਈ ਗੱਲ ਨਿਕਲ ਆਈ ਨਾ, ਤੂੰ ਆਪਣਾ ਹਿਸਾਬ ਲਾ ਲਈ ਫਿਰ। ਬੜੀਆਂ ਗੱਲਾਂ ਸੁਣਨੀਆਂ ਮੈਂ ਤੇਰੇ ਪਿੱਛੇ ਅੱਗੇ।
ਚੱਲ ਤੇ ਮੈਂ ਜਦੋਂ ਤੁਹਾਨੂੰ ਕਹਿੰਦੀ, ਤੁਹਾਨੂੰ ਮੇਰੇ ਤੇ ਤਾਂ ਯਕੀਨ ਹੈ ਹੀ ਨਹੀਂ। ਉਹ ਭੈਣ ਨੇ ਕਹਿ ਤੇ
ਯਕੀਨ ਮੈਨੂੰ ਤੇਰੇ ਤੇ ਹੈਗਾ ਵਾ। ਜਿਹੜਾ ਤੂੰ ਦਰਵਾਜ਼ੇ 'ਚ ਖਲੋ ਕੇ ਬੋਲਣ ਡਈ ਹੈ ਨਾ ਸੁਖਜਿੰਦਰ ਸਿੰਘ ਦੀ ਰਿਪੋਰਟ, ਉਹ ਸਾਰਾ ਕੁਝ ਉਹਨਾਂ ਨੇ ਰਿਕਾਰਡ ਕੀਤਾ ਵਾ। ਜੇ ਇਸ ਹਿਸਾਬ ਨਾਲ ਉਹਨਾਂ ਨੇ ਮੈਨੂੰ ਗੱਲਾਂ ਕੀਤੀਆਂ ਵਾ ਨਾ, ਉਹਨਾਂ ਕੋਲ ਸਬੂਤ ਹੈਗੇ ਆ ਤੇ ਤਾਂ ਹੀ ਗੱਲਾਂ ਕਰਦੇ ਪਏ ਆ ਉਹ। ਹੁਣ ਜ਼ਿਆਦਾ ਸਿਆਣੀ ਨਾ ਬਣ ਤੂੰ ਮੇਰੇ ਸਾਹਮਣੇ।
ਉਹਨਾਂ ਨੇ ਜੋ ਕਹਿਤਾ ਆਡੀਓ ਵਿੱਚ, ਕੀ ਪਤਾ ਮੈਂ ਇੰਨੀ ਗੱਲ ਕਹੀ ਹੈ ਕਿ ਕਹੀ ਨਹੀਂ ਕਹੀ ਹੈ, ਉਹਨਾਂ ਨੇ ਕੀ ਪਤਾ ਗੱਲ ਬਣਾਈ। ਨਾਲੇ ਮੇਰੀ ਸੁਣੋ ਗੱਲ, ਅੱਜ ਕੱਲ੍ਹ ਤੇ ਸਿਸਟਮ ਹੀ ਸਾਰਾ ਆਨਲਾਈਨ ਹੈ, ਜੇ ਰਿਪੋਰਟ ਆਣੀ ਹੈ ਤਾਂ ਆਨਲਾਈਨ ਵੀ ਆ ਸਕਦੀ ਹੈ, ਡਾਕੀਆ ਨੂੰ ਕੌਣ ਪੁੱਛਦਾ ਅੱਜ ਕੱਲ੍ਹ, ਇਹ ਗੱਲ ਤੁਹਾਨੂੰ ਵੀ ਪਤਾ ਹੈ।
ਬਹੁਤੀਆਂ ਗੱਲਾਂ ਦਾ ਤੇ ਨਹੀਂ ਪਤਾ, 100 ਗੱਲਾਂ ਦੀ ਇੱਕ ਗੱਲ। ਜੇ ਮੈਨੂੰ ਗੱਲ ਪਤਾ ਲੱਗ ਗਈ ਕੋਈ ਨਾ ਕੋਈ ਇਦਾਂ ਦੀ ਨਿਕਲ ਆਈ ਤੇ ਤੂੰ ਆਪਣਾ ਹਿਸਾਬ ਲਾ ਲਈ ਫਿਰ। ਚੰਗਾ।
ਉਹ ਠੀਕ ਆ ਬਾਬਾ। ਹਾਏ ਹਾਏ, ਸੜ ਗਈ ਮੇਰੀ ਕਿਸਮਤ। ਮੈਨੂੰ ਤੇ ਕੈਮਰਿਆਂ ਦਾ ਪਤਾ ਹੀ ਨਹੀਂ ਸੀ ਕਿ ਕੈਮਰੇ ਵੀ ਲੱਗੇ ਆ। ਹੁਣ ਨਾ ਮੈਂ ਤੇ ਫੜੀ ਗਈ ਆ, ਇਹਨਾਂ ਨੇ ਮੈਨੂੰ ਨਾ ਸੱਚੀ ਘਰੋਂ ਕੱਢ ਦੇਣਾ। ਹਜੇ ਤੇ ਮੈਂ ਪੈਰਾਂ ਤੇ ਪਾਣੀ ਨਹੀਂ ਆਉਣ ਦੇਣੀ। ਮੈਂ ਕਿਹਾ ਕਿ ਜੇ ਮੈਂ ਇਹਨਾਂ ਨੂੰ ਸੱਚ ਦੱਸਤਾ ਨਾ, ਪਤਾ ਨਹੀਂ ਕੀ ਬਣਨਾ। ਆ ਕੈਮਰਿਆਂ ਦਾ ਤੇ ਸਿਆਪੇ ਦਾ ਮੈਨੂੰ ਪਤਾ ਹੀ ਨਹੀਂ ਸੀ। ਮੈਂ ਤਾਂ ਆਪਣੇ ਧਿਆਨ ਸੀ, ਆਈ ਵੀ ਰਿਪੋਰਟ ਉਦੋਂ ਹੀ ਹੈ ਜਦੋਂ ਮੈਂ ਝਾੜੂ ਲਾਉਣੀ ਆ ਤੇ ਮੈਂ ਸਾੜਨੀ ਨਹੀਂ ਸੀ, ਮੈਂ ਨਾ ਚੱਕ ਕੇ ਅੰਦਰ ਲਿਆਉਣੀ ਸੀ, ਇੱਧਰ ਉੱਧਰ ਕਰ ਦੇਣੀ ਸੀ। ਆ ਸਾੜ ਕੇ ਨਾ ਮੈਂ ਆਪਣੇ ਪੈਰਾਂ 'ਤੇ ਆਪ ਹੀ ਕੁਹਾੜੀ ਮਾਰ ਲਈ ਹੈ। ਹੁਣ ਪਤਾ ਨਹੀਂ ਮੇਰਾ ਕੀ ਬਣਨਾ। ਮੈਨੂੰ ਤਾਂ ਨਾ ਹੁਣ ਹੱਥਾਂ ਪੈਰਾਂ ਦੀ ਪਈ ਹੈ। ਮੈਂ ਸੋਚ ਸੋਚ ਕੇ ਕਿ ਇਹਨਾਂ ਨੇ ਤਾਂ ਮੈਨੂੰ ਕਹਿ ਤਾ ਮੂੰਹ ਤੇ ਕਿ ਤੈਨੂੰ ਘਰੋਂ ਕੱਢ ਦੇਣਾ। ਉੱਧਰ ਮੇਰੇ ਵੀਰ ਭਾਬੀ ਹੈ, ਭਾਬੀ ਮੈਨੂੰ ਕੀ ਸਮਝੂਗੀ, ਉਹ ਤਾਂ ਅੱਗੇ ਉਹੋ ਜਿਹੀ ਹੈ। ਹਾਏ, ਮੈਂ ਤਾਂ ਆਪਣੇ ਘਰ ਹੀ ਬਿਪਤਾ ਹੀ ਪਾ ਲਈ।
ਭਾਬੀ, ਇੱਧਰ ਆ, ਤੈਨੂੰ ਇੱਕ ਗੱਲ ਦੱਸਾਂ, ਇੱਥੇ ਬਹਿ।
ਆਜੋ ਭੈਣ ਜੀ। ਹਾਏ, ਕੀ ਹੋਇਆ ਵਾ? ਆਜੋ।
ਮੈਂ ਨਾ ਰਘਬੀਰ ਆਉਣ ਡਿਆ ਸੀਗਾ, ਮੈਂ ਉਹਨੂੰ ਕਿਹਾ, ਮੈਂ ਕਿਹਾ ਇੱਧਰ ਆ ਜਰਾ ਕੁ ਮੇਰੀ ਗੱਲ ਸੁਣ।
ਅੱਛਾ,
ਮੈਂ ਤਾਂ ਮੋਟੋ ਦੀ ਸਾਰੀ ਸੱਚਾਈ ਦੱਸਤੀ ਉਹਨੂੰ।
ਦੱਸਤਾ ਵਾ?
ਆਹੋ।
ਚੱਲ ਚੰਗਾ ਕੀਤਾ ਜੇ।
ਤੇ ਮੈਨੂੰ ਪਤਾ ਕੀ ਆਂਦਾ, ਜੇ ਤੁਹਾਡੀਆਂ ਗੱਲਾਂ ਸੱਚੀਆਂ ਨਿਕਲੀਆਂ ਨਾ ਤੇ ਇਹਨੂੰ ਮੈਂ ਨਾ ਘਰ ਨਹੀਂ ਰਹਿਣ ਦਿੰਦਾ, ਇਹਨੂੰ ਉਸੇ ਟਾਈਮ ਘਰੋਂ ਬਾਹਰ ਕਰੂੰਗਾ। ਮੈਂ ਕਿਹਾ ਕੋਈ ਗੱਲ ਨਹੀਂ, ਇਹ ਤਾਂ ਮੈਂ ਟਾਈਮ ਹੀ ਦੱਸੂਗਾ। ਤੇ ਆਂਦਾ ਸੀ ਮੈਨੂੰ ਨਾ ਪ੍ਰੂਫ ਵਿਖਾ ਲਓ। ਤੇ ਮੈਂ ਕਿਹਾ ਵੱਡੀ ਭਾਬੀ ਕੋਲ ਹੈਗੇ ਪ੍ਰੂਫ ਸਾਰੇ, ਤੇ ਕੋਈ ਨਹੀਂ ਤੈਨੂੰ ਉਹ ਵੀ ਵਿਖਾਲ ਦਿੰਨੀ ਆ।
ਅੱਛਾ।
ਬੜੇ ਗੁੱਸੇ 'ਚ ਨਾ ਗਿਆ ਹੀ ਅੰਦਰ। ਹੁਣ ਵੇਖੋ ਭਾਵੇਂ ਕਟਾਪਾ ਹੀ ਕਰਦੇ ਅੱਜ ਦਾ।
ਉਹ ਭੈਣ ਜੀ, ਜਾਣ ਦੋ ਗੱਲ ਉਹਦੀ।
ਕਿਉਂ?
ਮੈਂ ਇੱਥੇ ਰਹਿੰਦੀ ਆ, ਮੈਨੂੰ ਸਾਰਾ ਪਤਾ ਵਾ।
ਹਾਂ।
ਕੋਈ ਕਟਾਪਾ ਕਟੂਪਾ ਨਹੀਂ ਚੜਨਾ। ਆ ਵੇਖ, ਅੰਦਰੋਂ ਕਿਤੇ ਆਵਾਜ਼ ਆਉਣ ਡਈ ਆ, ਸ਼ਾਂਤ ਵਾ ਦੋਵੇਂ ਜੀ। ਕਟਾਪਾ ਇਹ ਨਹੀਂ ਲਾ ਸਕਦਾ ਆਪਣਾ, ਭਾਵੇਂ ਕਟਾਪਾ ਲਵਾ ਕੇ ਨਾ ਤੇ ਬਾਹਰ ਆ ਜੇ, ਇਹ ਇਦਾਂ ਦਾ ਹੀ ਆ। ਉਹ ਜਿਹੜੀ ਆ ਪਤਾ ਕਿੰਨੀ ਤੇਜ਼ ਵਾ, 12 ਪੱਤਨ ਤਰੀ ਆ। ਆ ਦਵਾਈ ਵਾਲੀ ਵੇਖ ਲਓ ਹਾਂ, ਕੀ ਪਤਾ ਕਿੱਥੋਂ ਕਿੱਥੋਂ ਅਗਲੀ ਨੇ ਮੰਗਾਈ ਤੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ, ਤੇ ਖਸਮ ਦੇ ਸਾਹਮਣੇ ਰੋ ਰਾ ਕੇ ਉਹਨੇ ਸੱਚੀ ਹੋ ਜਾਣਾ ਵਾ, ਤੁਹਾਨੂੰ ਕਰ ਦੇਣਾ ਵਾ ਝੂਠਿਆਂ।
ਹੂੰ। ਆਹੋ,
ਉਹਨੂੰ ਮੈਂ ਸਭ ਚੰਗੀ ਤਰ੍ਹਾਂ ਜਾਣਦੀ ਆ ਵੀ ਉਹ ਕੀ ਬਲਾ ਵਾ। ਮੇਰੀ ਸੁਣੋ ਗੱਲ, ਜਿਹੜੀ ਮਾਂ ਪਿਓ ਨੂੰ ਛੱਡ ਕੇ ਏਦਾਂ ਆ ਗਈ ਆ, ਉਹ ਕੁਝ ਵੀ ਕਰ ਸਕਦੀ ਆ। ਜਿਹਨੂੰ ਮਾਂ ਪਿਓ ਦਾ ਡਰ ਹੈ ਨੀਗਾ, ਇੱਥੇ ਉਹਨੂੰ ਕਿਹਦਾ ਡਰ ਹੋਣਾ ਵਾ? ਇਹੋ ਜਿਹੀਆਂ ਜਿਹੜੀਆਂ ਛੱਟਣਾ ਹੁੰਦੀਆਂ ਵਾ।
ਗੱਲ ਤੇ ਵਾਕਿਆ ਹੀ ਸੱਚੀ ਆ ਭਾਬੀ। ਵੇਖਿਆ, ਇਹਨੂੰ ਸਭ ਕੁਝ ਵਿਖਾ ਲਿਆ ਸੀਗਾ ਵੀ ਆਹ ਤੂੰ ਰਿਪੋਰਟ ਫੜੀ ਆ ਤਾਂ ਆਹ ਤੂੰ ਅੱਗ ਲਾਉਣ ਡਈ ਆ, ਤੇ ਕਿਤੇ ਪੈਰਾਂ ਤੇ ਪਾਣੀ ਪੈਣ ਦਿੱਤਾ ਇਹਨੇ? ਹੈਂ, ਕਿੱਦਾਂ ਟਕੇ ਟਕੇ ਦੇ ਜਵਾਬ ਦੇ ਕੇ ਆਈ ਆ ਵੀ ਮੈਂ ਤੇ ਇਹ ਕੀਤਾ ਹੀ ਨਹੀਂਗਾ, ਉਹ ਤੇ ਕਾਗਜ਼ ਹੀ, ਉਹ ਤੇ ਫਲਾਣ ਹੀ, ਉਹ ਢਮਕਾਣ ਹੀ। ਹੈਂ, ਹੁਣ ਇਹਨੂੰ ਦੱਸਿਆ ਸਗਾਤ ਨੂੰ, ਇਹਨੂੰ ਹੁਣ ਵਿਖਾਲਣਾ ਪੈਣਾ ਸਾਰਾ ਕੁਝ ਵੀ ਆ ਵੇਖ ਅੱਖਾਂ ਖੋਲ ਕੇ।
ਤੇ ਕਰ ਇਹਦਾ ਇਲਾਜ ਹੁਣ। ਕੋਈ ਨਹੀਂ, ਮੈਂ ਇੱਥੇ ਹੀ ਆ ਨਾ, ਮੈਂ ਵੀ ਨਹੀਂ ਆ ਨਾ ਵੀ ਕਿੱਦਾਂ ਇਹਨੂੰ ਹੁਣ ਮਾਫ ਕਰਦਾ ਵਾ।
ਇਹ ਤਾਂ ਤੁਸੀਂ ਤੇ ਜਾਂ ਮੰਮੀ ਕੁਝ ਕਰੋਗੇ ਤੇ ਫੇਰ ਸੱਚਾਈ ਸਾਹਮਣੇ ਆਉਣੀ ਆ, ਨਹੀਂ ਤੇ ਨਾ ਉਹ ਮੋਟੋ ਦਾ ਮੈਨੂੰ ਪਤਾ ਵਾ, ਉਹਨੇ ਆਪਣੀਆਂ ਗੱਲਾਂ 'ਚ ਉਹਨੂੰ ਲੈ ਆਉਣਾ ਵਾ।
ਕੋਈ ਗੱਲ ਨਹੀਂ, ਜੇ ਮੋਟੋ ਨੂੰ ਗੱਲਾਂ 'ਚ ਲੈ ਆਊਗੀ ਨਾ ਤੇ ਆਪਾਂ ਕਿਹੜੇ ਕੰਮ ਨੂੰ ਆ। ਇਹਦਾ ਤੇ ਇਲਾਜ ਮੈਂ ਕਰਕੇ ਜਾਊਂਗੀ ਹੁਣ। ਹੁਣ ਗਿਆ ਅੰਦਰ, ਇਹਨੂੰ ਬਾਹਰ ਨਿਕਲ ਲੈਣ ਦੇ ਜਰਾ ਕੁ। ਨਿਕਲਦਾ ਨਾ ਬਾਹਰ ਤੇ ਫੇਰ ਵੇਹਨੇ ਆ।
ਨਾ ਨਾ, ਉਹਨੇ ਕੁਛ ਨਹੀਂ ਕਰਨਾ, ਵੇਖ ਲਿਓ, ਘੜੀ ਕੁ ਗੱਲਾਂ ਬਾਤਾਂ ਕਰਨੀਆਂ ਵਾ, ਮੁੜ ਕੇ ਉਹਨੇ ਉਦਾਂ ਦੇ ਹੋ ਜਾਣਾ ਵਾ। ਉਹਨੂੰ ਪਤਾ ਵਾ ਹੁਣ ਆਈ ਆ ਕਿਹੜੇ ਬੰਨੇ ਕੱਢਾਂ।
ਚੱਲ ਕੋਈ ਨਹੀਂ, ਜਿੱਦਾਂ ਆਈ ਆ ਨਾ ਉਦਾਂ ਨਿਕਲੂਗੀ ਇੱਥੋਂ।
ਪਰ ਭੈਣ ਜੀ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਇਹਦਾ ਕਿੰਨਾ ਕੀਤਾ, ਕਿੰਨਾ ਪੜ੍ਹਾਇਆ ਲਿਖਾਇਆ, ਕਿਤੇ ਨਾ ਕਿਸੇ ਪਾਸੇ ਨੂੰ ਪਿੱਛਾ ਨਹੀਂ ਦਿੱਤਾ। ਕਿਤੇ ਇਹਨੇ 2000 ਮੰਗਣਾ ਤੇ ਭਰਾ ਨੇ 5000 ਦੇਣਾ ਵੀ ਕੋਈ ਗੱਲ ਨਹੀਂ, ਪੜ੍ਹਦਾ ਵਾ, ਮੁੰਡਿਆਂ ਵਿੱਚ ਬਹਿਣਾ ਪੈਂਦਾ ਵਾ ਹਨਾ। ਆਹ ਮੁੱਲ ਪਿਆ ਜੇ। ਕੀ ਆਂਦੇ ਹੁੰਦੇ ਨਾ ਸਿਆਣੇ, ਨੇਕੀ ਕਰ ਤੇ ਜੁੱਤੇ ਖਾ। ਹੁਣ ਨਾ ਜੁੱਤੀਆਂ ਵੱਜਣ ਡਈਆਂ। ਕਿਤੇ ਇੱਕ ਵਾਰ ਆਣ ਕੇ ਭਰਾ ਲਾਗੇ ਪੁੱਛਿਆ ਵਾ ਵੀ ਵੀਰ ਜੀ ਤੁਸੀਂ ਠੀਕ ਜੇ ਜਾਂ ਕਿੱਦਾਂ ਵਾ, ਤੁਹਾਨੂੰ ਲੈ ਕੇ ਜਾਵਾਂ? ਰੰਨ ਦੇ ਹੀ ਮਗਰ ਲੱਗਾ ਵਾ ਨਾ। ਅਕਸਰ ਕੱਲ ਅੱਜ ਸਾਡੇ ਤੇ ਪਈ, ਕੱਲ ਨੂੰ ਇੱਥੇ ਵੀ ਪੈ ਸਕਦੀ ਆ। ਜੇ ਸਾਡੇ ਨਾਲ ਨਹੀਂ ਤੁਰਿਆ ਤੇ ਇਹਦੇ ਨਾਲ ਕੌਣ ਤੁਰੂਗਾ?
ਕੋਈ ਨਹੀਂ ਭਾਬੀ, ਮੰਜੀਆਂ ਪਾਉਣ ਨੇੜੇ ਹੁੰਦੀ ਆ, ਤੂੰ ਨਾ ਫਿਕਰ ਕਰ। ਹੁਣ ਵੀਰ ਨੇ ਠੀਕ ਹੋ ਜਾਣਾ ਵਾ। ਇਹਦੀ ਦਵਾਈ ਮੈਂ ਫੜ ਲਈ ਆ। ਇਹ ਇਹੋ ਹੀ ਸਾਰਾ ਕੁਝ ਕਰਨ ਡਈ ਸੀਗੀ। ਏਡੀ ਗੰਦੀ ਆ ਵੀ ਗੱਲ ਨਹੀਂ ਕਰਨ ਵਾਲੀ। ਕਿਤੇ ਕਿਤੇ ਮਾਸਾ ਤਰਸ ਨਹੀਂ ਕੀਤਾ ਇਹਨੇ ਹੈ ਵੀ ਉਹਦੇ ਬੱਚੇ ਆ, ਉਹ ਪਰਿਵਾਰ ਵਾਲਾ ਵਾ।
ਭੈਣ ਜੀ ਓਦਾਂ ਮੇਰਾ ਤੇ ਇਰਾਦਾ ਬਣ ਡਿਆ ਹੈ ਤੇ ਤੁਹਾਡੀ ਗੱਲ ਠੀਕ ਆ, ਮੇਰਾ ਇਰਾਦਾ ਇੱਕ ਦਿਨ ਕਿਤੇ ਰੋਟੀ 'ਚ ਇਹਨੂੰ ਨਾ ਪਾ ਕੇ ਦਈਏ, ਇਹਦੇ ਨਾਲ ਕੀ ਬਣਦਾ, ਉੱਠਦੀ ਆ ਕਿ ਨਹੀਂ ਉੱਠਦੀ।
ਹਾਂ, ਵਾਕਿਆ ਗੱਲ ਸੱਚੀ ਆ। ਦਵਾਈ ਤੇ ਮੈਂ ਰੱਖੀ ਆ ਸਾਂਭ ਕੇ, ਤੇ ਕਿਸੇ ਦਿਨ ਇਹ ਰੋਟੀ 'ਚ ਪਾ ਕੇ ਦੇ ਹੀ ਦਿੰਨੇ ਆ, ਫੇਰ ਵੇਖਾਂਗੇ ਨਾ ਕੀ ਕਰਤੂਤਾਂ ਕਰਦੀ ਆ।
ਆਹੋ, ਏਦਾਂ ਕਰਾਂਗੇ, ਚਾਹ ਬਣਾ ਕੇ ਨਾ ਇਹਦਾ ਕੱਪ ਸਾਈਡ 'ਚ ਤੇ ਰੱਖਾਂਗੇ, ਫੇਰ ਵੇਖਾਂਗੇ ਵੀ ਉੱਠਦੀ ਆ ਕਿ ਨਹੀਂ ਉੱਠਦੀ।
ਆਹੋ, ਵਾਕਿਆ ਹੀ ਗੱਲ ਸੱਚੀ ਆ। ਚੱਲ ਕੋਈ ਨਹੀਂ, ਇਹ ਵੀ ਕੰਮ ਕਰਕੇ ਵੇਖ ਲੈਨੇ ਆ।
ਮੇਰੇ ਦਿਮਾਗ 'ਚ ਨਾ ਇਹ ਰਾਤ ਦੀ ਗੱਲ ਫਿਰਨ ਡਈ ਸੀ, ਕਿਉਂਕਿ ਇਹਨੇ ਕਹਿਣਾ ਤੇ ਹੈ ਮੇਰੇ ਕੋਲ ਉੱਠਿਆ ਨਹੀਂ ਜਾਣ ਡਿਆ, ਫੇਰ ਇਹਨੂੰ ਦੱਸਾਂਗੇ ਵੀ ਉੱਠਿਆ ਤਾਂ ਨਹੀਂ ਜਾਣ ਡਿਆ।
ਵਾਕਿਆ ਹੀ ਆਹ ਤੇ ਬੜੀ ਵਧੀਆ ਸਕੀਮ ਸੋਚੀ ਆ। ਤੇ ਕੋਈ ਨਹੀਂ, ਇਹ ਸਕੀਮ ਲਾ ਲੈਨੇ ਆ ਹੁਣ, ਤੇ ਨਾਲੇ ਇਹਦੀ ਅਕਲ ਟਿਕਾਣੇ ਆ ਜਾਊਗੀ।
ਦੂਜੀ ਗੱਲ ਇਹ ਆ, ਅਜੇ ਤੇ ਨਾ ਕੱਲਿਆਂ ਨੂੰ ਦਿੱਤਾ, ਜੇ ਭੈਣ ਜੀ ਸਾਰੇ ਟੱਬਰ ਨੂੰ ਦੇ ਦਿੰਦੀ ਆ, ਇਹ ਤਾਂ ਮੁੰਡਾ ਰੋਟੀ ਨਹੀਂ ਇਹਦੇ ਹੱਥ ਦੀ ਖਾਂਦਾ, ਜੇ ਕਿਤੇ ਉਹ ਖਾਂਦਾ ਤੇ ਫਿਰ ਕੀ ਬਣਨਾ ਸੀ।
ਸੱਚੀ ਗੱਲ ਸੋਚ ਕੇ ਤੇ ਰੂਹ ਕੰਬਦੀ ਆ ਵੀ ਐਡੀ ਪੱਥਰ ਦਿਲ ਹੈ, ਤੈਨੂੰ ਮਾਸਾ ਤਰਸ ਨਹੀਂ ਆਇਆ ਕਲੈਣੀਏ, ਇਹ ਕੀ ਕਰਦੀ ਫਿਰਨੀ ਆ ਤੂੰ? ਜੇ ਤੈਨੂੰ ਲੈ ਆ ਨਖਤੀਏ ਕੱਢ ਕੇ ਇੱਥੇ, ਤੇ ਤੂੰ ਆਰਾਮ ਨਾਲ ਜੀਰ ਕੇ ਖਾ, ਸਗੋਂ ਪਿਆਰ ਬਣਾ ਸਾਰਿਆਂ ਦੇ ਨਾਲ। ਤੇਰਾ ਪਿੱਛਾ ਤੇ ਅੱਗੇ ਨਹੀਂ ਆਉਂਦਾ, ਅੱਗੇ ਨੀ ਤੇਰੇ ਕੋਈ ਛਿੱਤਰ ਤੇਰੇ ਮਾਰਦੇ, ਤੇ ਤੂੰ ਆਰਾਮ ਨਾਲ ਇੱਥੇ ਰਹਿ ਕੇ ਤੇ ਇੱਥੇ ਆਰਾਮ ਨਾਲ ਸਕੂਨ ਦੀ ਰੋਟੀ ਖਾ ਬਹਿ ਕੇ।
ਭੈਣ ਜੀ ਇਹੋ ਜਿਹੀਆਂ ਜਿਹੜੀਆਂ ਨਾ ਆਪਣਾ ਵਿਖਾਲਦੀਆਂ ਵਾ, ਇੰਨਾ ਨਹੀਂ ਪਤਾ ਵੀ ਘਰ ਬਾਹਰ ਬਣਿਆ, ਪੈਲੀ ਬੰਨਾ ਹੈਗਾ ਵਾ, ਚੱਲ ਸ਼ੁਕਰ ਕਰਦੀ ਮਹਾਰਾਜ ਦਾ। ਜੇ ਕਿਤੇ ਨਾ ਭੁੱਖੇ ਨੰਗੇ ਦੇ ਨਾਲ ਵਾਹ ਪੈ ਜਾਂਦਾ, ਪਤਾ ਇਹਨੂੰ ਫੇਰ ਲੱਗਣਾ ਸੀ।
ਸਹੀ ਗੱਲ ਆ। ਚੱਲ ਕੋਈ ਨਹੀਂ, ਹੁਣ ਕੀ ਪਤਾ, ਹੁਣ ਇਹ ਦੌੜਾਂ ਕਢਾਉਣੀਆਂ ਪੈਣੀਆਂ ਇੱਥੋਂ, ਇੱਥੇ ਤੇ ਨਹੀਂ ਰੱਖਣੀ ਬਲਾਏ ਹੁਣ।
ਨਹੀਂ, ਇਹ ਤੁਸੀਂ ਕਰੋਗੇ ਤਗੜੇ ਹੋ ਕੇ ਕੰਮ।
ਕੋਈ ਗੱਲ ਨਹੀਂ, ਮੈਂ ਹੀ ਕਰੂੰਗੀ।
ਜੇ ਮੈਂ ਕੀਤਾ, ਮੈਨੂੰ ਤਾਂ ਆਂਢ ਗੁਆਂਢ ਇਹਨੇ ਕਹਿਣਾ ਵਾ ਵੀ ਜਠਾਣੀ ਪੈਰ ਨੀ ਲੱਗਣ ਦਿੰਦੀ, ਪਤਾ ਹੀ ਆ ਤੁਹਾਨੂੰ।
ਆਂਢ ਗੁਆਂਢ ਨੂੰ ਸਭ ਕੁਝ ਦਿਖ ਪੈਣਾ ਵਾ।
ਇਹਦੀਆਂ ਸੱਚਾਈਆਂ ਦੇ ਸਾਹਮਣੇ ਆਈਆਂ ਨਾ, ਆਂਢ ਗੁਆਂਢ ਨੇ ਵੀ ਕਹਿਣਾ ਕਿ ਧੱਕੇ ਮਾਰੋ ਤਾਂ ਕੱਢੋ ਘਰੋਂ ਬਾਹਰ ਇਹਨੂੰ।
ਇਹ ਨਿਕਲੇ ਤਾਂ ਚੰਗਾ ਵਾ।
ਆਹੋ।
ਹੁਣ ਤੇ ਇੰਨੀ ਮੈਨੂੰ ਬੁਰੀ ਲੱਗਦੀ ਆ ਨਾ ਵੀ ਗੱਲ ਨਹੀਂ ਕਰਨ ਵਾਲੀ। ਹੁਣ ਨਾ ਤੇ ਇਹਦੇ ਪੇਕੇ ਆਉਂਦੇ ਇੱਥੇ, ਜੇ ਉਹ ਆਉਣ ਨਾ ਤਾਂ ਉਹਨਾਂ ਦੇ ਗਾੜੀ ਗਾੜੀ ਲਾਵੇ ਵੀ ਲੈ ਜਾਓ ਇਹਨੂੰ।
ਚੱਲ ਕੋਈ ਨਹੀਂ, ਸਾਡੇ ਵੱਲੋਂ ਢੱਠੇ ਖੂਹ ਛਾਲ ਮਾਰੇ ਜਾ ਕੇ, ਸਾਨੂੰ ਕੀ।
ਹਾਂ, ਅਸੀਂ ਇਹਦਾ ਅਚਾਰ ਪਾਉਣਾ ਸਗਾਤ ਦਾ ਕਿਤੇ।
ਆਹ ਇੱਥੋਂ ਕੱਢ ਕੇ ਨਾ ਤੁਸੀਂ ਸਕੂਨ ਦੀ ਜ਼ਿੰਦਗੀ ਜੀਓ।
ਨਹੀਂ ਨਹੀਂ, ਮੈਂ ਤਾਂ ਸ਼ੁਕਰ ਕਰਨਾ ਕਿਤੇ ਜਾਊਗੀ ਇੱਥੋਂ ਤੇ ਦਫਾ ਹੋਵੇ, ਤੇ ਨਾਲ ਹੀ ਆ ਵੀ ਚੱਲ ਜੇ ਭਾਵੇਂ, ਇਹਨੇ ਇੱਥੇ ਰਹਿ ਕੇ ਕੀ ਕਰਨਾ ਵਾ?
ਹਾਂ, ਦਫਾ ਕਰ ਪਰੇ ਇਹੋ ਜਿਹੀ ਨੂੰ। ਗੱਲ ਤੇ ਵਾਕਿਆ ਸੱਚੀ ਆ।
ਆਹੋ,
ਇਹ ਤੇ ਅੱਗੇ ਨਹੀਂ ਕਿਸੇ ਦਾ ਰਹਿ ਗਿਆ। ਇਹਨੂੰ ਇਹ ਨਹੀਂ ਪਤਾ ਮੇਰੀ ਮਾਂ ਵਾ, ਇਹਨੂੰ ਇਹ ਨਹੀਂ ਪਤਾ ਮੇਰਾ ਭਰਾ ਵਾ, ਮੇਰੀ ਭਰਜਾਈ ਹੈ, ਇਹਨੂੰ ਕੁਛ ਨਹੀਂ ਪਤਾ, ਸਭ ਕੁਝ ਭੁੱਲ ਗਿਆ ਇਹਨੂੰ, ਉਹਦੇ ਮਗਰ ਲੱਗਾ ਵਾ ਹੁਣ। 24 ਘੰਟੇ ਅੱਖਾਂ ਬੰਦ ਕਰਕੇ ਸਿੱਧਾ ਨੱਕ ਦੀ ਸੀਟ ਤੇ ਅੰਦਰ ਵੜ ਜਾਂਦਾ, ਉੱਥੋਂ ਸਿੱਧਾ ਅੰਦਰ ਬਾਹਰ ਨਿਕਲ ਜਾਂਦਾ।
ਤੇ ਕੋਈ ਗੱਲ ਨਹੀਂ ਭੈਣ ਜੀ, ਇਹਦਾ ਵੀ ਘੁੱਟ ਉਹਨੇ ਭਰਨਾ ਵਾ, ਵੇਖੀ ਜਾਇਓ ਬਣਦਾ ਕੀ ਆ।
ਆਹੋ, ਗੱਲ ਤੇ ਤੇਰੀ ਸੱਚੀ ਆ।
ਆਹੋ,
ਇਹ ਕਿਸੇ ਦੀ ਨਹੀਂ ਬਣੀ, ਆਪਣੇ ਸਕੇ ਮਾਂ ਪਿਓ ਦੀ ਨਹੀਂ ਬਣੀ, ਜਿੰਨਾ ਜੰਮਿਆ ਏਡੀ ਹਰੀ ਕੀਤੀ ਆ, ਤੇ ਇਹਦੀ ਕਿੱਥੋਂ ਬਣ ਜਾਣਾ ਇਹਨੇ?
ਸਹੀ ਗੱਲ ਆ, ਨਹੀਂ ਬਣਨਾ ਵਾਕਿਆ ਹੀ।
ਆਹ
ਚੱਲ ਵੇਖਾਂ ਤਾਂ ਸਹੀ ਭਲਾ, ਚਲ ਗਿਆ ਬਾਹਰ ਨੂੰ ਕਿ ਅੰਦਰ ਹੀ ਡਿਆ ਇਹਨਾਂ ਗੱਲਾਂ ਬਾਤਾਂ ਕਰਨ।
ਆਹੋ, ਜੇ ਮੰਗੂਗਾ ਨਾ ਸਬੂਤ ਤੇ ਕੱਢ ਕੇ ਵਿਖਾ ਲੈਣੇ ਆ ਉਸੇ ਵੇਲੇ।
ਮੈਂ ਕਿਹਾ ਤੁਹਾਡੇ ਹੁੰਦਿਆਂ ਵਿਖਾ ਲੂੰਗੀ, ਪਿਆ ਲਾ ਵੇਖ ਲਾ।
ਆਹੋ, ਪਿਆ ਵੇਖ ਲਾ, ਚੰਗੀ ਤਰ੍ਹਾਂ ਵੇਖ ਅੱਖਾਂ ਖੋਲ ਕੇ, ਅਸੀਂ ਝੂਠ ਨਹੀਂ ਬੋਲਦੇ।
ਆਹੋ, ਮੈਂ ਹੱਦ ਹੀ ਹੋ ਗਈ ਆ। ਚੱਲ ਰੋਟੀ ਤਾਂ ਖਾਓ ਤੁਸੀਂ, ਐਵੇਂ ਸਿਰ ਖਪਾਈ ਡੇ ਜੇ ਕਰਨਾ।
ਚੱਲ ਰੋਟੀ ਕੀ ਖਾਣੀ ਆ, ਦਿਮਾਗ ਤੇ ਉਂਤਰਾ ਘੁੰਮਦਾ ਰਹਿੰਦਾ ਸਾਰਾ ਦਿਨ ਵੀ ਬਣ ਕੀ ਡਿਆ ਇਹ ਘਰ 'ਚ।
ਆਜੋ, ਮੈਂ ਬਣਾਈ ਸਬਜ਼ੀ, ਖਾਓ ਰੋਟੀ।
ਵੀਰ, ਆ ਕੇ ਫੇਰ ਲੰਮੇ ਪੈ ਗਏ, ਕੀ ਗੱਲ?
ਆਜਾ ਲਖਬੀਰ। ਉਹ ਇੱਥੇ ਮੈਂ ਨਹਾ ਨੂੰ ਕੇ ਹਟਿਆ ਸੀ ਤੇ ਨੀਂਦ ਜੀ ਆਉਂਦੀ, ਮੈਂ ਕਿਹਾ ਚੱਲ ਲੰਮੇ ਪੈ ਲੈਂਦਾ 10 ਮਿੰਟ।
ਅੱਛਾ, ਹੁਣ ਕਿੱਦਾਂ ਸਿਹਤ?
ਸਿਹਤ ਲਖਬੀਰ ਹੁਣ ਮੇਰੀ ਠੀਕ ਵਾ।
ਅੱਛਾ,
ਵੀਰ ਜਿੱਥੋਂ ਜੀਵਨ ਨੇ ਲਿਆ ਕੇ ਦਿੱਤੀ ਹੈ ਨਾ ਦਵਾਈ, ਉਹ ਡਾਕਟਰ ਮੈਨੂੰ ਸਿਆਣਾ ਲੱਗਦਾ।
ਹਾਂਜੀ, ਚਲੋ ਵਧੀਆ ਗੱਲ ਆ, ਜੇ ਫਰਕ ਪੈ ਗਿਆ ਤੇ ਹੋਰ ਕੀ ਚਾਹੀਦਾ।
ਜਿੱਦਾਂ ਦੀ ਉੱਥੋਂ ਦਵਾਈ ਲਿਆਂਦੀ ਹੈ ਨਾ ਤੇ ਮੈਨੂੰ ਫਰਕ ਪੈ ਗਿਆ।
ਹੂੰ ਹੂੰ
ਬਾਕੀ ਗੱਲ ਇਹ ਆ ਵੀ ਹੁਣ ਰਿਪੋਰਟ ਆਊਗੀ ਤੇ ਫੇਰ ਹੀ ਮੈਨੂੰ ਪਤਾ ਲੱਗੂਗਾ ਨਾ ਵੀ ਕਿਸ ਚੀਜ਼ ਤੋਂ ਇਦਾਂ ਹੁੰਦਾ ਮੈਨੂੰ।
ਆਹ ਵੀ ਗੱਲ ਸਹੀ ਆ, ਲਿਖਿਆ ਤਾਂ ਸਾਰਾ ਕੁਝ ਰਿਪੋਰਟ 'ਚ ਹੀ ਆਉਣਾ ਨਾ, ਕਦੇ ਕਰਕੇ ਹੁੰਦਾ ਪਿਆ ਵਾ।
ਠੀਕ ਆ ਨਾ? ਹਾਂ,
ਪਰ ਭਾਜੀ, ਜਿਹੜੇ ਆਪਾਂ ਟੈਸਟ ਕਰਾਏ ਸੀ ਉਹ 'ਚ ਤਾਂ ਆਇਆ ਕੁਛ ਨਹੀਂ।
ਮਹਾਰਾਜ ਜਾਣੇ ਵੀ ਕੀ ਬਣਿਆ ਈ ਉਹ। ਇਹ ਵੀ ਹੁਣ ਜਿੰਨਾ ਚਿਰ ਰਿਪੋਰਟ ਨਹੀਂ ਆਉਂਦੀ ਕੀ ਪਤਾ ਇਹ 'ਚ ਹੈਗਾ ਕੁਛ ਕਿ ਨਹੀਂ।
ਆਹੋ ਸੱਚ, ਇਹ ਵੀ ਗੱਲ ਹੋ ਸਕਦੀ ਅਸੀਂ ਕਰਾਏ ਆ ਲੋਕਲ ਲੈਬੋਰਟਰੀ ਤੋਂ।
ਹਾਂ,
ਇਹ ਰਿਪੋਰਟ ਕਿੱਥੋਂ ਆਉਣੀ, ਕਿੱਥੋਂ ਬੰਬੇ ਹੋਣੀ ਹੈ?
ਇਹ ਬੰਬੇ ਆਉਣੀ ਹੈ।
ਇਹ ਵੀ ਹੋ ਸਕਦਾ ਦੂਰੋਂ ਰਿਪੋਰਟ ਆਉਣੀ ਹੈ ਜਿਹੜੀ ਚੰਗੀ ਤਰ੍ਹਾਂ ਟੈਸਟ ਕਰਕੇ ਭੇਜਣਗੇ ਫਿਰ ਜਾ ਕੇ।
ਆਹਾਂ, ਤੇ ਤੂੰ ਮੇਰਾ ਵੀਰ ਕਿਸੇ ਦਿਨ ਜਾ ਕੇ ਨਾ ਤੇ ਉੱਥੋਂ ਪਤਾ ਕਰਕੇ ਆ ਵੀ ਰਿਪੋਰਟ ਆਈ ਕਿਉਂ ਨਹੀਂ ਅਜੇ ਤੱਕ, ਕੀ ਗੱਲ ਵਾ।
ਹਾਂਜੀ,
ਉਹ ਤੇ ਸਾਨੂੰ ਕਹਿੰਦੇ ਉਦੋਂ ਵੀ ਦੋਵਾਂ ਚੋਹਾਂ ਦਿਨਾਂ 'ਚ ਆ ਜਾਂਦੀ ਹੁੰਦੀ ਹੈ।
ਕੋਈ ਗੱਲ ਨਹੀਂ, ਮੈਂ ਪਤਾ ਕਰ ਆਉਣਾ।
ਹੈਂ,
ਵੈਸੇ ਤਾਂ ਇਹਨਾਂ ਦਾ ਨੰਬਰ ਨਹੀਂ ਆਇਆ ਕੋਈ ਵੀ?
ਉਹ ਨੰਬਰ ਤੇ ਮੈਂ ਕਿੱਥੋਂ ਲੈਣਾ ਸੀ, ਮੈਨੂੰ ਤੇ ਆਪਣੀ ਆਪ ਦੀ ਹੋਸ਼ ਨਹੀਂ ਤੇ ਨੰਬਰ ਕਿੰਨੇ ਲੈਣਾ ਸੀ ਉਹਦਾ।
ਨਹੀਂ ਤੇ ਇਹਨਾਂ ਕੋਲ ਨਹੀਂ ਹੈਗਾ ਦੀਦੀ ਹੁਣਾਂ ਕੋਲ ਨੰਬਰ?
ਪਤਾ ਨਹੀਂ, ਉਹ ਪੁੱਛਣਾ ਵਾ ਇਹਨੂੰ ਜਾਂ ਉੱਤੇ ਲਿਖਿਆ ਹੋਣਾ ਵਾ ਜਿਹੜੀ ਦਿੰਦੇ ਆ ਪਰਚੀ।
ਹਾਂਜੀ, ਹਾਂ, 25 ਤੇ ਹੋਣਾ।
ਹਨਾ?
ਵੇਖ ਲੈਂਦੇ ਆ ਫੋਨ ਕਰਕੇ, ਨਹੀਂ ਤੇ ਨਾ ਕੋਈ ਫੋਨ ਚੁੱਕੂਗਾ ਤੇ ਫਿਰ ਜਾ ਕੇ ਮੈਂ ਗੇੜਾ ਮਾਰਾਂਗਾ।
ਆਹੋ। ਤੇ ਮੇਰਾ ਵੀਰ ਇੰਨਾ ਕੁ ਕੰਮ ਕਰਨਾ ਹੀ ਚੰਗਾ।
ਪੁੱਛ ਆਊਂਗਾ ਜਾ ਕੇ। ਕੋਈ ਗੱਲ ਨਹੀਂ, ਮੈਂ ਪੁੱਛਾਂਗਾ, ਕੋਈ ਨਹੀਂ ਜਾ ਕੇ।
ਤੇ ਬਾਹਰ ਫਸਲ ਫੁਸਲ ਦਾ ਕਿੱਦਾਂ ਵਾ? ਮੈਂ ਤਾਂ ਗਿਆ ਹੀ ਨਹੀਂ, ਕਿੰਨਾ ਚਿਰ ਹੋ ਗਿਆ।
ਨਹੀਂ, ਫਸਲ ਠੀਕ ਆ, ਖਾਦਾਂ ਪੈ ਗਈਆਂ ਵਾ।
ਅੱਛਾ।
ਪਾਣੀ ਲੱਗ ਗਿਆ ਇੱਕ।
ਅੱਛਾ ਅੱਛਾ।
ਹਾਂਜੀ।
ਕਣਕਾਂ ਠੀਕ ਆ ਤਾਂ?
ਕਣਕਾਂ ਭਾਜੀ ਬੜੀਆਂ ਵਧੀਆ ਐਰਕਾਂ।
ਅੱਛਾ।
ਹਾਂਜੀ, ਕਿਰਪਾ ਮਾਲਕ ਦੀ।
ਉਹ ਚੱਲ ਟਾਈਮ ਨਾਲ ਬੀਜੀਆਂ ਗਈਆਂ ਸੀ ਉਦੋਂ।
ਆਹੋ, ਜੇ ਹੋਰ ਲੇਟ ਕਰਦੇ ਮੁੜ ਕੇ ਬੜਾ ਔਖਾ ਹੋ ਜਾਣਾ ਸੀ।
ਔਖਾ ਹੋ ਜਾਣਾ ਸੀ।
ਮੁੜ ਕੇ ਤੁਹਾਨੂੰ ਪਤਾ ਨਾ ਬਾਅਦ ਚ ਮੀਂਹ ਵੀ ਪੈ ਗਿਆ।
ਮੀਂਹ ਪੈ ਗਿਆ ਸੀ।
ਛੇਤੀ ਪੱਤਰੀ ਨਹੀਂ ਆਈਆਂ ਪੈਲੀਆਂ 'ਚ, ਜਿਨ੍ਹਾਂ ਨੇ ਨਹੀਂ ਬੀਜੀਆਂ ਉਹ ਹੋਰ ਲੇਟ ਹੋ ਗਏ ਸਗੋਂ।
ਹਾਂ ਹਾਂ ਹਾਂ। ਠੀਕ ਆ, ਠੀਕ ਆ।
ਹਾਂਜੀ।
ਤੇ ਮੇਰਾ ਵੀਰ ਹੁਣ ਜਦੋਂ ਤੇਰਾ ਟਾਈਮ ਲੱਗੂਗਾ ਨਾ ਆ ਕੰਮ ਕਾਰ ਤੋਂ, ਤੇ ਫਿਰ ਉੱਥੋਂ ਹਸਪੀਟਲੋਂ ਹੋ ਕੇ ਆਈ ਚੰਗਾ।
ਹਾਂਜੀ। ਕੋਈ ਨਹੀਂ, ਮੈਂ ਮਾਰੂੰਗਾ ਗੇੜਾ ਕੋਈ ਨੀ। ਚਲੋ ਠੀਕ ਹੈ ਵੀਰ ਜੀ, ਬੈਠੋ ਤੁਸੀਂ, ਕਰ ਲਓ ਰੈਸਟ ਤੇ ਮੈਂ ਫਿਰ ਵੇਖ ਲਾਂ ਕੋਈ ਕੰਮ ਕਰ ਹੋਰ।
ਚੱਲ ਠੀਕ।
ਮੇਰੀ ਗੱਲ ਸੁਣੋ, ਤੁਸੀਂ ਇੱਥੇ ਬੈਠੇ ਜੇ, ਅੰਦਰ ਆ ਜਾਣਾ ਸੀ, ਕਿੰਨਾ ਹੀ ਟਾਈਮ ਹੋ ਗਿਆ ਵਾ।
ਹਾਂਜੀ। ਰਮਨ ਅੰਦਰ ਵੀ ਨਾ ਲੰਮੇ ਪੈ ਪੈ ਗਏ, ਮਨ ਅੱਕ ਗਿਆ ਵਾ ਯਾਰ।
ਹੈ ਤੇ ਇਦਾਂ ਹੀ ਆ, ਹੁਣ ਬਾਹਰ ਵੀ ਠੰਡ ਜੀ ਹੋਈ ਜਾਣ ਡਈ, ਇੱਥੇ ਬਹਿ ਕੇ ਕੀ ਕਰਨਾ ਤੁਸੀਂ?
ਚੱਲ ਕੋਈ ਨਹੀਂ, ਜਿੰਨਾ ਚਿਰ ਲੋ ਹੈਗੀ ਉਹਨਾਂ ਚਿਰ ਬਹਿਣਾ ਵਾ 10 ਮਿੰਟ।
ਲੈ ਦੱਸ ਹਾਂ, ਤੇ ਜਾਂ ਫਿਰ ਤੁਰ ਲੈਣਾ ਸੀ ਗੇਟ ਘੜੀ ਘੜੀ। ਚੱਲ ਕੋਈ ਨਾ ਕੋਈ ਮਿਲ ਪੈਂਦਾ, ਗੱਲਾਂ ਬਾਤਾਂ ਕਰਦਿਆਂ ਮਨ ਹੋਰ ਹੋਰ ਹੋ ਜਾਂਦਾ ਵਾ।
ਰਮਨ ਮੇਰਾ ਮਨ ਪਤਾ ਨਹੀਂ ਕਿੱਦਾਂ ਦਾ ਹੋ ਗਿਆ।
ਮਨ ਨੂੰ ਕੀ ਹੋ ਗਿਆ ਵਾ? ਆਪਣੇ ਮਨ ਨੂੰ ਆਪ ਠੀਕ ਕਰੀਦਾ ਹੁੰਦਾ ਵਾ, ਐਵੇਂ ਏਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ।
ਉਹ ਮੇਰੀ ਗੱਲ ਸੁਣ ਰਮਨ, ਮੈਂ ਤੇਰੇ ਨਾਲ ਗੱਲ ਕਰ ਰਿਹਾ ਯਾਰ, ਕਿੰਨੇ ਦਿਨ ਹੋ ਗਏ ਰਿਪੋਰਟ ਨਹੀਂ ਆਉਣ ਡਈ।
ਕੋਈ ਗੱਲ ਨਹੀਂ, ਭੈਣ ਜੀ ਨੇ ਕੀਤਾ ਵਾ ਡਾਕਟਰ ਨੂੰ ਫੋਨ।
ਅੱਛਾ।
ਉਹ ਕਹਿਣ ਡਿਆ ਸੀ ਵੀ ਰਿਪੋਰਟ ਤੇ ਪਹੁੰਚ ਜਾਣੀ ਚਾਹੀਦੀ ਸੀ। ਚੱਲ ਜੇ ਨਹੀਂ ਵੀ ਨਾ ਪਹੁੰਚੀ ਤੇ ਕੋਈ ਗੱਲ ਨਹੀਂ, ਤੁਸੀਂ ਆ ਜਿਓ, ਮੈਂ ਪਰਚੀ ਤੋਂ ਵੇਖ ਕੇ ਤੇ ਉੱਥੋਂ ਫੋਨ ਕਰਕੇ ਨਾ ਤੇ ਸਾਰਾ ਕੁਝ ਕਢਾ ਲੂੰਗਾ, ਪਤਾ ਲੱਗ ਜਾਣਾ ਵਾ। ਤੇ ਮੈਂ ਕਹਿਣ ਡਈ ਸੀ ਵੀ ਤੁਸੀਂ ਜਾਂਦੇ ਨਾਲ ਤੇ ਜਾ ਕੇ ਤੇ ਕੋਈ ਗੱਲ ਨਹੀਂ ਪਤਾ ਕਰ ਆਉਂਦੇ ਰਿਪੋਰਟ ਦਾ।
ਪਰ ਰਮਨ ਮੈਂ ਕੀ ਜਾਣਾ ਵਾ ਯਾਰ, ਉੱਥੇ ਜਾਣਾ ਤੇ ਰਿਪੋਰਟ ਲੈ ਕੇ ਵਾਪਸ ਆ ਜਾਣਾ, ਉੱਥੇ ਹੀ ਕਰਨਾ ਵਾ।
ਚੱਲ ਕੋਈ ਨਹੀਂ, ਕੋਈ ਦਵਾਈ ਦਵਾਈ ਹੋ ਸਕਦਾ ਬਦਲ ਕੇ ਦਵੇ।
ਅਜੇ ਹੈਗੀ ਆ, ਉਹਦੇ ਨਾਲ ਮੈਨੂੰ ਥੋੜਾ ਫਰਕ ਵਾ, ਏਡੀ ਗੱਲ ਕੋਈ ਨਹੀਂ ਆ।
ਤੇ ਹੁਣ ਉਹਦੇ ਨਾਲ ਕੌਣ ਜਾਊਗਾ? ਦੋਵੇਂ ਭੈਣ ਭਰਾ ਚੱਲ ਜਿਓ।
ਉਹ ਮੈਂ ਕਿਹਾ ਤਾਂ ਹੈਗਾ ਲਖਬੀਰ ਨੂੰ।
ਚੰਗਾ, ਲਖਬੀਰ ਨੂੰ ਕਿਹਾ ਵਾ, ਲਖਬੀਰ ਵੀ ਰੰਨ ਦਾ ਚਮਚਾ ਵਾ। ਜੇ ਉਹਨੇ ਕਿਹਾ ਵੀ ਚੱਲ ਜਾ ਤੇ ਚੱਲ ਜੂਗਾ, ਜੇ ਉਹਨੇ ਕਿਹਾ ਨਹੀਂ ਜਾਣਾ ਤਾਂ ਨਹੀਂ ਜਾਣਾ। ਐਵੇਂ ਨਾ ਆਪਣੇ ਕੰਮ ਜਿਹੜੇ ਦੂਜਿਆਂ ਤੇ ਨਹੀਂ ਸੁੱਟੀ ਦੇ ਹੁੰਦੇ। ਹੁਣ ਕਰਨ ਸਕੂਲ ਗਿਆ ਵਾ, ਜੇ ਕਰਨ ਘਰ ਹੁੰਦਾ ਤੇ ਮੈਂ ਇਹਨਾਂ ਨੂੰ ਭੂਆ ਭਤੀਜੇ ਨੂੰ ਘੱਲ ਦਿੰਦੀ ਵੀ ਚਲੋ ਜਾ ਕੇ ਤੇ ਤੁਸੀਂ ਪਤਾ ਕਰ ਆਓ। ਹੁਣ ਉਹ ਵੀ ਨਿਆਣਾ ਜਾਂਦਾ ਵਾ, ਪਲੱਸ 2 ਕਲਾਸ ਵਾ, ਜੇ ਉਹਦੀ ਛੁੱਟੀ ਕਰਾ ਲਈ ਫਿਰ ਵੀ ਔਖਾ ਵਾ।
ਮੇਰੀ ਗੱਲ ਸੁਣ, ਲਖਬੀਰ ਕੋਈ ਦੂਜਾ ਵਾ? ਮੇਰਾ ਭਰਾ ਵਾ ਛੋਟਾ, ਏਡੀ ਕਿਹੜੀ ਗੱਲ ਵਾ।
ਓਹੋ, ਤੁਸੀਂ ਤਾਂ ਗਲਤ ਮਤਲਬ ਕੱਢ ਲਿਆ ਵਾ। ਮੈਂ ਇਹ ਨਹੀਂ ਕਹਿਣ ਡਈ ਵੀ ਓਪਰਾ ਵਾ, ਮੈਂ ਇਹ ਗੱਲ ਕਹਿਣ ਡਈ ਆ ਵੀ ਜਨਾਨੀ ਜਿਹੜੀ ਆ ਨਾ ਉਹ ਜ਼ੋਰਾਵਰ ਵਾ, ਪਤਾ ਨਹੀਂ ਉਹਨੇ ਕੀ ਕਹਿਣਾ ਵਾ। ਤੇ ਐਵੇਂ ਉਹਦੀਆਂ ਗੱਲਾਂ ਸੁਣਾਂਗੇ, ਮੈਨੂੰ ਗੁੱਸਾ ਚੜੂਗਾ, ਫਿਰ ਮੇਰਾ ਕੋਈ ਬੋਲ ਬੁਲਾਵਾ ਕੋਈ ਹੋਊਗਾ। ਇਸ ਤੋਂ ਬਿਹਤਰ ਇਹੋ ਆ ਵੀ ਤੁਸੀਂ ਚੱਲ ਜਾਓ।
ਤੂੰ ਬੋਲੀ ਨਾ, ਕੋਈ ਗੱਲ ਨਹੀਂ, ਰਿਪੋਰਟ 2 ਦਿਨ ਹਟ ਕੇ ਆ ਜਾਊਗੀ, ਠੀਕ ਆ ਨਾ?
ਚਲੋ ਠੀਕ ਆ, ਚਲੋ ਅੰਦਰ, ਮੈਂ ਵੀ ਕੁਰਸੀਆਂ ਲੈ ਕੇ ਆਵਾਂ ਫਿਰ।
ਚੱਲ ਲੈ ਆ।
ਤੁਹਾਨੂੰ ਹੁਣ ਮੈਂ ਕੀ ਦੱਸਾਂ ਵੀ ਰਿਪੋਰਟ ਦਾ ਕੀ ਕਾਰਾ ਹੋਇਆ ਵਾ, ਉਹ ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਤਾਂ ਕਰਕੇ ਗੱਲ ਨਾ ਆਲੇ ਟਾਲੇ ਪਾਉਣ ਡਈ ਆ ਵੀ ਕੋਈ ਗੱਲ ਨਹੀਂ, ਡਾਕਟਰ ਇਦਾਂ ਕਹਿੰਦਾ ਵਾ। ਆ ਜਿਹੜੀ ਬਿੱਜ ਜੀ ਆ ਨਾ, ਕੋਈ ਗੱਲ ਨਹੀਂ, ਜਿਹੜਾ ਕੰਮ ਇਹਨੇ ਕੀਤਾ ਵਾ ਨਾ, ਕਿਤੇ ਮੇਰੀ ਦਾੜ ਥੱਲੇ ਵੀ ਆਏਂਗੀ ਨਾ, ਤੂੰ ਯਾਦ ਰੱਖੀ ਵੀ ਵਾਹ ਕਿਹਦੇ ਨਾਲ ਪਿਆ ਸੀ। ਤੈਨੂੰ ਧੱਕੇ ਮਾਰ ਕੇ ਬਾਹਰ ਨਾ ਨਾ ਕੱਢਿਆ ਤੇ ਮੇਰਾ ਨਾਂ ਵੀ ਰਮਨ ਨੀਗਾ। ਤੂੰ ਅਜੇ ਤਾਂ ਆਪਣੀਆਂ ਮਰਜ਼ੀਆਂ ਚਲਾਉਣ ਡਈ ਆ। ਕੋਈ ਗੱਲ ਨਹੀਂ, ਰਿਪੋਰਟ ਦਾ ਮੈਨੂੰ ਤਾਂ ਪਤਾ ਲੱਗ ਗਿਆ ਵਾ। ਇੱਕ ਵਾਰ ਦਵਾਈ ਜਿਹੜੀ ਆ ਨਾ, ਉਹ ਲੈਬ 'ਚੋਂ ਟੈਸਟ ਕਰਵਾ ਲੈਂਦੇ, ਫੇਰ ਤੂੰ ਨਾ ਆਪਣੀ ਉਲਟੀ ਗਿਣਤੀ ਜਿਹੜੀ ਆ ਨਾ ਸ਼ੁਰੂ ਕਰਦੀ।